ਸਿੰਘ ਬਾਦਲ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਐਕਚੁਅਲ 'ਚ ਹੈ ਪ੍ਰੋਸੈਸ ਹੈ ਕੀ ਹੈ, ਜੇ ਆਮ ਬੰਦੇ ਨੇ ਸਮਝਣਾ ਹੋਵੇ?
ਅਕਾਲ ਤਖਤ ਸਾਹਿਬ ਤਨਖਾਹੀਆ ਦਿੱਤਾ ਜਾਂਦਾ ਹੈ, ਉਹਦਾ ਤਾਂ ਭਵਿੱਖ ਹੀ ਸਾਰਾ ਡਾਵਾਂਡੋਲ ਹੋ ਜਾਂਦਾ। ਤੁਹਾਨੂੰ ਪਤਾ ਵੀ ਜਿਹੜਾ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ, ਉਹਦੀ ਪੰਜਾਂ ਤਖਤਾਂ ਤੇ ਅਰਦਾਸ ਨਹੀਂ ਹੁੰਦੀ, ਉਹ ਪੰਜਾਂ ਤਖਤਾਂ ਦੇ ਮੇਨ ਸਥਾਨ ਦੇ ਉੱਪਰ ਨਹੀਂ ਜਾ ਸਕਦਾ।
ਦੇਖਦੇ ਕਿਵੇਂ ਹੋ ਕਿ ਪਾਰਟੀ ਦੇ ਪ੍ਰਧਾਨ ਨੂੰ ਅਹੁਦੇ ਤੇ ਰਹਿਣਾ ਚਾਹੀਦਾ, ਜਿਵੇਂ ਤਨਖਾਹੀਆ ਕਰਾਰ ਦਿੱਤਾ, ਹੋ ਸਕਦਾ ਆਉਣ ਵਾਲੇ ਦਿਨਾਂ ਵਿੱਚ ਸਜ਼ਾ ਦਿੱਤੀ?
ਜਦੋਂ ਇੰਨਾ ਕੁਝ ਹੋਣ ਦੇ ਬਾਵਜੂਦ ਫਿਰ ਅਸੀਂ ਕਹੀਏ ਵੀ ਉਹ ਸੰਸਥਾ ਦਾ ਪ੍ਰਧਾਨ ਰਵੇ ਜਿਹਦੀ ਪੈਦਾਇਸ਼ ਹੀ ਅਕਾਲ ਤਖਤ ਸਾਹਿਬ ਤੋਂ ਹੋਈ ਹੈ, ਉਹ ਤਾਂ ਬਹੁਤ ਔਖਾ ਹੈ।
ਆਉਣ ਵਾਲੇ ਸਮੇਂ 'ਚ ਅਕਾਲੀ ਦਲ ਦਾ ਭਵਿੱਖ ਕਿਵੇਂ ਦੇਖਦੇ ਹੋ, ਜਿਵੇਂ ਲਗਾਤਾਰ ਰਾਜਨੀਤਿਕ ਤੌਰ ਤੇ ਜੇ ਆਪਾਂ ਦੇਖੀਏ?
ਬੜੀ ਗੱਲ ਕਰੀਏ, ਪੰਜਾਬ 'ਚ ਅਕਾਲੀ ਦਲ ਦਾ ਹੋਣਾ ਬਹੁਤ ਜ਼ਰੂਰੀ ਹੈ। ਅਕਾਲੀ ਦਲ ਮਰਦਾ ਵੀ ਨਹੀਂ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਸ਼੍ਰੋਮਣੀ ਅਕਾਲੀ ਦਲ ਦੀਆਂ ਲਗਾਤਾਰ ਮੁਸ਼ਕਲਾਂ ਵਧਦੀਆਂ ਜਾ ਰਹੀਆਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ। ਸਿੱਖਾਂ ਦੀ ਸਰਮੌਰ ਸੰਸਥਾ ਅਕਾਲ ਤਖਤ ਸਾਹਿਬ ਵੱਲੋਂ ਲਗਾਤਾਰ ਪਿਛਲੇ ਸਮਿਆਂ ਵਿੱਚ ਵੀ ਜਿਹੜੇ ਵੱਖ-ਵੱਖ ਸਮੇਂ ਕੁਤਾਹੀਆਂ ਕਰਦੇ ਨੇ, ਖਾਸ ਕਰ ਧਾਰਮਿਕ ਮਰਯਾਦਾ ਤੇ ਪੂਰੇ ਨਹੀਂ ਉਤਰਦੇ ਜਾਂ ਧਰਮ ਨੂੰ ਲੈ ਕੇ ਕੋਈ ਗੁਨਾਹ ਕਰਦੇ ਨੇ ਜਾਂ ਉਹਦੇ ਵਿੱਚ ਵੱਖ-ਵੱਖ ਸਮੇਂ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ। ਸਾਡੇ ਨਾਲ ਹਰਵਿੰਦਰ ਸਿੰਘ ਖਾਲਸਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਰ ਜਿਹੜਾ ਇਹ ਧਾਰਮਿਕ ਸਜ਼ਾ ਵਾ, ਉਹ ਐਕਚੁਅਲ 'ਚ ਪ੍ਰਕਿਰਿਆ ਹੈ ਕੀ ਹੈ? ਕਈ ਵਾਰੀ ਆਮ ਲੋਕਾਂ ਨੂੰ ਸਮਝ ਨਹੀਂ ਆਉਂਦੀ ਤੇ ਸਜ਼ਾ ਕਿਉਂ ਦਿੱਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਇੱਕ ਸੁਖਬੀਰ ਸਿੰਘ ਬਾਦਲ ਜੀ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਐਕਚੁਅਲ 'ਚ ਹੈ ਪ੍ਰੋਸੈਸ ਹੈ ਕੀ ਹੈ, ਜੇ ਆਮ ਬੰਦੇ ਨੇ ਸਮਝਣਾ ਹੋਵੇ?
ਦੇਖੋ, ਦੁਨੀਆ ਦੇ ਵਿੱਚ ਦੋ ਹੀ ਚੀਜ਼ਾਂ, ਇੱਕ ਦੁਨਿਆਵੀ, ਇੱਕ ਅਧਿਆਤਮਿਕ। ਇੱਕ ਅਕਾਲ ਤਖਤ ਇਹੋ ਜਿਹਾ ਤਖਤ ਹੈ ਜਿਹਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪਣੇ ਸਮੇਂ ਆਪ ਤਿਆਰ ਕਰਵਾਇਆ, ਜਿਹਦੀ ਅਧਿਆਤਮਿਕਤਾ ਦੇ ਤੌਰ ਤੇ ਸੁਪਰਮੇਸੀ ਹੈ। ਪਿਛਲੇ ਵੀ 400, 450 ਸਾਲ ਤੋਂ, 425 ਨਾਲ ਵੀ ਜੋ ਅਕਾਲ ਤਖਤ ਸਾਹਿਬ ਤੋਂ ਇੱਕ ਫਰਮਾਨ ਆ ਜਾਂਦਾ ਹੈ, ਉਸ ਨੂੰ ਸਿੱਖ ਵੀ ਆਰਡਰ ਆਫ ਗੁਰੂ ਉਹ ਮੰਨਦੇ ਆ, ਜਿਹਦੇ ਤੇ ਉਹ ਅਮਲ ਕਰਦੇ ਆ। ਭਾਵੇਂ ਉਹ ਨਿਰੰਕਾਰੀ ਸਾਕੇ ਵੇਲੇ ਨਿਰੰਕਾਰੀਆਂ ਦੇ ਵਿਰੁੱਧ ਹੁਕਮਨਾਮਾ ਸੀ, ਭਾਵੇਂ ਉਸ ਤੋਂ ਬਾਅਦ ਆਏ ਜਾਂ ਪਹਿਲਾਂ ਆਏ ਹੁਕਮਨਾਮੇ। ਇਸ ਕਰਕੇ ਇਹ ਆ ਵੀ ਸਿੱਖਾਂ ਲਈ ਉਹ ਇੱਕ ਸੁਪਰਮੇਸੀ ਵਾਲੀ ਥਾਂ ਹੈ, ਜਿਹਨੂੰ ਉਹ ਸ਼ੁਰੂ ਤੋਂ ਮਹੱਤਤਾ ਦਿੰਦੇ ਆ ਰਹੇ ਹੈ। ਈਵਨ ਜਦੋਂ ਕਦੇ ਦੁਸ਼ਮਣ ਤੇ ਅਟੈਕ ਕਰਨਾ ਹੁੰਦਾ ਸੀ, ਉਦੋਂ ਵੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਲੈ ਕੇ ਫਿਰ ਚੱਲਦੇ ਸੀ। ਜੇ ਕੋਈ ਆ ਕੇ ਫਰਿਆਦ ਕਰਦੇ ਸੀ ਤਾਂ ਉਸ ਫਰਿਆਦ ਨੂੰ ਵੀ ਅਕਾਲ ਤਖਤ ਸਾਹਿਬ ਤੋਂ ਇਹ ਅਰਦਾਸ ਕਰਕੇ ਹੁਕਮਨਾਮੇ ਨੂੰ ਲੈ ਕੇ ਉਹਦੀ ਵਿਆਖਿਆ ਦੇ ਅਧੀਨ ਉਹ ਸਭ ਕੁਝ ਕੀਤਾ ਜਾਂਦਾ ਸੀ। ਤੇ ਉੱਥੋਂ ਹੀ ਫਿਰ ਜਿਹੜਾ ਪ੍ਰੋਸੈਸ ਚੱਲਦਾ ਜਾ ਰਿਹਾ ਤੇ ਅੱਜ ਤੱਕ ਉਹ ਚੱਲਦਾ ਆ ਰਿਹਾ।
ਇੱਕ ਜਿਵੇਂ ਹੁਣ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਤੋਂ ਇਲਾਵਾ ਜਿਹੜੇ ਪਾਰਟੀ ਦੇ ਪ੍ਰਧਾਨਾਂ ਨੂੰ ਪਹਿਲਾਂ ਕਿੰਨਿਆਂ ਕੁ ਨੂੰ ਸਜ਼ਾ ਹੋਈ ਹੈ?
ਨਹੀਂ, ਪਹਿਲਾਂ ਤਾਂ ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ, ਉਹਨਾਂ ਦੀ ਵਰਕਿੰਗ ਕਮੇਟੀ, ਜਥੇਦਾਰ ਜਗਦੇਵ ਸਿੰਘ ਤਲਵੰਡੀ, ਸੁਰਜੀਤ ਸਿੰਘ ਬਰਨਾਲਾ ਤਾਂ ਹੁਣ ਸੁਖਬੀਰ ਸਿੰਘ ਬਾਦਲ।
ਇੱਕ ਦੇਖਦੇ ਕਿਵੇਂ ਹੋ ਕਿ ਪਾਰਟੀ ਦੇ ਪ੍ਰਧਾਨ ਨੂੰ ਅਹੁਦੇ ਤੇ ਰਹਿਣਾ ਚਾਹੀਦਾ, ਜਿਵੇਂ ਤਨਖਾਹੀਆ ਕਰਾਰ ਦਿੱਤਾ, ਹੋ ਸਕਦਾ ਆਉਣ ਵਾਲੇ ਦਿਨਾਂ ਵਿੱਚ ਸਜ਼ਾ ਦਿੱਤੀ?
ਦੇਖੋ, ਜਿਹੜਾ ਬੰਦਾ ਤਨਖਾਹੀਆ ਕਰਾਰ ਦਿੱਤਾ ਜਾਵੇ ਨਾ, ਤੁਹਾਨੂੰ ਪਤਾ ਵੀ ਜਿਹੜਾ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਉਹਦੀ ਪੰਜਾਂ ਤਖਤਾਂ ਤੇ ਅਰਦਾਸ ਨਹੀਂ ਹੁੰਦੀ, ਉਹ ਪੰਜਾਂ ਤਖਤਾਂ ਦੇ ਮੇਨ ਸਥਾਨ ਦੇ ਉੱਪਰ ਨਹੀਂ ਜਾ ਸਕਦਾ, ਨਾ ਹੀ ਉਹਦੀ ਦੇਗ ਪ੍ਰਵਾਨ ਹੁੰਦੀ ਹੈ। ਉਹ ਅਕਾਲ ਤਖਤ ਸਾਹਿਬ ਦੇ ਜੋ ਰਹਿਤ ਮਰਯਾਦਾ ਹੈ ਉਹਦੇ ਮੁਤਾਬਕ ਉਹ ਉੱਥੇ ਜਾ ਕੇ ਅਰਦਾਸ ਨਹੀਂ ਕਰਾ ਸਕਦਾ। ਇਸ ਕਰਕੇ ਜਦੋਂ ਇੰਨਾ ਕੁਛ ਹੋਣ ਦੇ ਬਾਵਜੂਦ ਫਿਰ ਅਸੀਂ ਕਹੀਏ ਵੀ ਉਹ ਉਸ ਸੰਸਥਾ ਦਾ ਪ੍ਰਧਾਨ ਰਵੇ ਜਿਹਦੀ ਪੈਦਾਇਸ਼ ਹੀ ਅਕਾਲ ਤਖਤ ਸਾਹਿਬ 'ਤੇ ਹੋਈ ਹੈ, ਉਹ ਤਾਂ ਬਹੁਤ ਔਖਾ ਹੈ। ਇਸ ਕਰਕੇ ਇਹਨੂੰ ਸਮਝਿਆ ਨਹੀਂ ਜਾ ਰਿਹਾ। ਤੇ ਮੈਂ ਇਹ ਮਹਿਸੂਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਗੱਲ ਨੂੰ ਆਮ ਇੱਕ ਆਮ ਸਧਾਰਨ ਨਹੀਂ ਸਮਝਦੇ, ਉਹਨਾਂ ਨੂੰ ਨੁਕਸਾਨਦੇਹ ਹੋਊਗਾ। ਉਹਨਾਂ ਨੂੰ ਸੀਰੀਅਸ ਇਸ ਗੱਲ ਨੂੰ ਲੈਣਾ ਚਾਹੀਦਾ ਤੇ ਸੀਰੀਅਸ ਲੈ ਕੇ ਫਿਰ ਚੱਲਣਾ ਚਾਹੀਦਾ।
ਜੇ ਆਮ ਬੰਦੇ ਨੇ ਸਮਝਣਾ ਹੋਵੇ, ਇਹ ਆਪਣੀ ਸਿੱਖਾਂ ਦੀ ਸਰਮੌਰ ਸੰਸਥਾ, ਜੇ ਆਪਾਂ ਕੋਰਟ ਨਾਲ ਮੇਲ ਜੋਲ ਕਰਕੇ ਦੇਖਣਾ ਹੋਵੇ ਤਾਂ ਕਿੰਨਾ ਕੁ ਮਤਲਬ ਉਹਦੇ ਤੇ ਅਸਰ ਪੈਂਦਾ, ਜਿਹਨੂੰ ਤਨਖਾਹੀਆ ਜਿਹਦੇ ਕਰਾਰ ਦਿੱਤਾ ਜਾਂਦਾ, ਜੇ ਆਪਾਂ ਕੋਰਟ ਨਾਲ ਮੇਲ ਜੋਲ ਕਰਕੇ ਦੇਖਣਾ ਹੋਵੇ ਤਾਂ ਕਿੰਨਾ ਨਹੀਂ, ਮਤਲਬ ਕਿੰਨਾ ਕੁ ਉਹਦੇ ਤੇ ਪ੍ਰਭਾਵ ਪੈਂਦਾ, ਜਿਵੇਂ ਹੁਣ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ।
ਕਾਹਦੇ ਨਾਲ? ਨਹੀਂ, ਕੋਰਟ ਦਾ ਤਾਂ ਇਹਦੇ ਲਾਗਾ ਦੇ ਕਹੀਂ ਨਹੀਂ। ਦੇਖੋ, ਕੋਰਟ ਦਾ ਤਾਂ ਇਹ ਹੁੰਦਾ ਨਾ ਵੀ ਉਹਨੇ ਸਜ਼ਾ ਦਿੱਤੀ ਹੈ, ਉਹਨੂੰ ਦਿਮਾਗੀ ਤੌਰ ਤੇ ਹੁੰਦਾ ਹੈ, ਇਹ ਤਾਂ ਭਵਿੱਖ ਹੀ ਡਾਵਾਂਡੋਲ ਹੋ ਜਾਂਦਾ।
ਇੱਥੇ ਜੋ ਅਕਾਲ ਤਖਤ ਸਾਹਿਬ ਤਨਖਾਹੀਆ ਦਿੱਤਾ ਜਾਂਦਾ ਹੈ, ਉਹਦਾ ਤਾਂ ਭਵਿੱਖ ਹੀ ਸਾਰਾ ਡਾਵਾਂਡੋਲ ਹੋ ਜਾਂਦਾ। ਉਹਦੀ ਤਾਂ ਰਾਤ ਨੂੰ ਨੀਂਦ ਸਭ ਉੱਡ ਜਾਂਦੀ ਹੈ।
ਇੱਕ ਬੜਾ ਲੰਬਾ ਸਮਾਂ ਹੋ ਗਿਆ ਜਿਹੜੀਆਂ ਘਟਨਾਵਾਂ ਨੂੰ ਲੈ ਕੇ ਇਹ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਲੱਗਦਾ ਵੀ ਇਹਦੇ 'ਚ ਪਹਿਲਾਂ ਕੀ ਕਾਰਨ ਰਹੇ ਹੋਣਗੇ ਵੀ ਉਹਨਾਂ ਨੂੰ ਜਿਹੜੀ ਇਹ ਕਾਰਵਾਈ ਪਹਿਲਾਂ ਕਿਉਂ ਨਹੀਂ ਹੋਈ?
ਨਹੀਂ, ਚਾਹੀਦਾ ਤਾਂ ਇਹ ਸੀ ਨਾ ਵੀ ਜਿਹੜੇ ਇਹ ਆਪ ਉਹ ਗੱਲ ਨੂੰ ਪ੍ਰਗਟ ਕਰਦੇ, ਕਿਉਂਕਿ ਉੱਥੋਂ ਤਾਂ ਉਹਨਾਂ ਨੇ ਜਿਵੇਂ ਗਿਆਨੀ ਗੁਰਬਚਨ ਸਿੰਘ ਵੇਲੇ ਮਾਫੀ ਕਰਵਾ ਲਿਆ ਸੀ, ਫਿਰ ਪਹਿਲਾਂ ਹੁਕਮਨਾਮਾ ਜਾਰੀ ਕਰਾਤਾ, ਫਿਰ ਵਾਪਸ ਕਰਾਤਾ, ਠੀਕ ਹੈ ਨਾ। 93 ਲੱਖ ਰੁਪਏ ਦੇ ਸ਼੍ਰੋਮਣੀ ਕਮੇਟੀ ਤੋਂ ਇਸ਼ਤਿਹਾਰ ਜਾਰੀ ਕਰਵਾਤੇ, ਸਾਰਾ ਸਿਸਟਮ ਹੀ ਬੜਾ ਅਪਸੈਟ ਚੱਲਦਾ ਰਿਹਾ। ਇਹ ਤਾਂ ਦੇਖੋ ਜਿਹੜੇ ਬੰਦੇ ਨਾ ਸਪਿਰਚੁਅਲ ਪਾਵਰ 'ਚ ਫੇਥ ਕਰਦੇ ਹੈ, ਉਹਨਾਂ ਨੂੰ ਅਨੁਭਵ ਹੁੰਦਾ ਹੈ ਕਿ ਤੁਸੀਂ ਜਿੰਨੀ ਖੇਡ ਖੇਡਣੀ ਹੈ ਖੇਡ ਲਓ, ਤੇ ਇੱਕ ਦਿਨ ਸਮੇਂ ਦੇ ਨਾਲ ਤੁਹਾਨੂੰ ਉੱਥੇ ਆਉਣਾ ਹੀ ਪੈਣਾ ਹੈ। ਵੀ ਮੁੜ ਤੁੜ ਕੇ ਖੋਤੀ ਬੋਹੜ ਸਹੀ ਕਹਿੰਦੇ ਆ ਨਾ, ਜਿਵੇਂ ਆਪਣੇ ਪੰਜਾਬੀ ਕਹਾਵਤ ਹੈ। ਇਸ ਕਰਕੇ ਵੀ ਇਹ ਜਿਨ੍ਹਾਂ ਨੇ ਖੇਡ ਖੇਡਣੀ ਸੀ, ਜਿਹੜੇ ਆਪਾਂ ਨੂੰ ਸੋ ਕਾਲਡ ਬਹੁਤ ਕਲੈਵਰ ਸਮਝਦੇ ਸੀ ਕਿ ਆਪਣਾ ਕਰ ਲਿਆ ਜੋ ਕਰਨਾ ਸੀ, ਲੇਕਿਨ ਉਸ ਤੋਂ ਬਾਅਦ ਪਰ ਇਹ ਵੀ ਦੇਖੋ ਨਾ ਜੀ, ਉਸ ਤੋਂ ਬਾਅਦ ਪੋਜੀਸ਼ਨ ਕੀ ਆ ਗਈ। ਉਹ ਅਸਮਾਨ ਜਿੱਥੇ ਅਕਾਲੀ ਦਲ ਦਾ ਬੋਲਬਾਲਾ ਹੁੰਦਾ ਸੀ ਤੇ ਇੱਕ ਬੜਕ ਤੋਂ ਦਿੱਲੀ ਸਰਕਾਰ ਵੀ ਕੰਬਦੀ ਸੀ, ਅੱਜ ਉੱਥੋਂ ਤਾਕਤ ਦੇ ਤੌਰ ਤੇ ਇੱਕ ਐਮਪੀ, ਇੱਕ ਐਮਐਲਏ ਰਹਿ ਗਿਆ, ਕਿਉਂਕਿ ਇੱਕ ਤਾਂ ਛੱਡ ਗਿਆ ਤਿੰਨਾਂ ਚੋਂ, ਇੱਕ ਜਿਹੜਾ ਉਹ ਨਾਲ ਹੈ ਨਹੀਂ ਹੈ, ਵਿੱਚ ਵਿਚਾਰੇ ਤੇ ਇੱਕ ਰਹਿ ਗਿਆ, ਤੇ ਕਿੱਥੇ ਹੈ?
ਹਾਂ, ਜਿਹੜੀ ਤੁਸੀਂ ਗੱਲ ਕੀਤੀ, ਆਉਣ ਵਾਲੇ ਸਮੇਂ 'ਚ ਅਕਾਲੀ ਦਲ ਦਾ ਭਵਿੱਖ ਕਿਵੇਂ ਦੇਖਦੇ ਹੋ, ਜਿਵੇਂ ਲਗਾਤਾਰ ਰਾਜਨੀਤਿਕ ਤੌਰ ਤੇ ਜੇ ਆਪਾਂ ਦੇਖੀਏ?
ਇਹ ਦੇਖੋ, ਗੱਲ ਸੁਣ ਲਓ, ਦੇਖੋ ਇਹ ਬੜੀ ਗੱਲ ਕਲੀਅਰ ਹੈ ਕਿ ਪੰਜਾਬ 'ਚ ਅਕਾਲੀ ਦਲ ਦਾ ਹੋਣਾ ਬਹੁਤ ਜ਼ਰੂਰੀ ਹੈ। ਅਕਾਲੀ ਦਲ ਮਰਦਾ ਵੀ ਨਹੀਂ। ਕੁਛ ਕਾਰਨਾਂ ਕਰਕੇ ਜਿਨ੍ਹਾਂ ਲੋਕਾਂ ਨੇ ਅਕਾਲੀ ਦਲ ਨੂੰ ਜੋ ਘਟਨਾਵਾਂ ਵਾਪਰੀਆਂ ਹੋਇਆ, ਉਹਨਾਂ ਨਾਲ ਵਾਪਰ ਚੁੱਕਿਆ। ਜੇ ਤਾਂ ਉਹ ਆਪਣੇ ਆਪ ਨੂੰ ਸਮਝਦੇ ਹੋਏ ਤਾਂ ਚੰਗੇ ਰਹਿਣਗੇ, ਨਹੀਂ ਤਾਂ 2027 'ਚ ਕੋਈ ਖੇਡ ਇਹ ਜਿਹੀ ਵਾਪਰਨੀ ਹੈ ਤੇ ਇਹ ਸਾਰੇ ਦੇਖਦੇ ਰਹਿਣਗੇ ਵੀ ਆਹ ਕੀ ਹੋ ਗਿਆ।
ਜਿਸ ਤਰ੍ਹਾਂ ਬਾਗੀ ਧੜਾ ਕਿਹਾ ਜਾਂਦਾ ਜਿਹਨੂੰ, ਜਿਨ੍ਹਾਂ ਨੇ ਜਾ ਕੇ ਉੱਥੇ ਅਕਾਲ ਤਖਤ ਸਾਹਿਬ ਤੇ ਵੀ ਗਏ, ਉਹਨਾਂ ਨੇ ਮਹਿਸੂਸ ਵੀ ਕੀਤਾ, ਲਿਖਤੀ ਤੌਰ ਤੇ ਵੀ ਦਿੱਤਾ, ਉਹਨੂੰ ਕਿਵੇਂ ਦੇਖਦੇ ਹੋ? ਲੱਗਦਾ
ਉਹਨਾਂ 'ਚੋਂ ਵੀ ਜਿਹੜੇ ਉਸ ਸਮੇਂ ਮੰਤਰੀ ਸੀ, ਉਹ ਵੀ ਓਨੇ ਹੀ ਦੋਖੀ ਹੈ। ਜਿਹੜੇ ਉਸ ਸਮੇਂ ਉਸ 2007 ਤੋਂ 17 ਤੱਕ ਦੋਖੀ ਸੀਗੇ, ਨਾਲ ਵੀ ਸ਼ਾਮਲ ਸੀਗੇ, ਉਹ ਓਨੇ ਦੋਖੀ ਹੈ। ਉਹਨਾਂ ਨੂੰ ਫਾਰਵਰਡ ਕਰ ਰਿਹਾ, ਉਹਨਾਂ ਨੂੰ ਵੀ ਸਪਸ਼ਟੀਕਰਨ ਦੇਣਾ ਪਊ।
ਲੱਗਦਾ ਵੀ ਸੁਖਬੀਰ ਸਿੰਘ ਬਾਦਲ ਦੀ ਜਦੋਂ ਸਰਕਾਰ ਰਹੀ ਆ, ਐਡੀਆਂ ਬੇਅਦਬੀ ਬਾਰੇ ਘਟਨਾ ਵਾਪਰੀਆਂ, ਉਹਨਾਂ ਨੇ ਪੁਲਿਸ ਨੂੰ ਜਿਵੇਂ ਅਣਪਛਾਤਾ ਲਿਖਤਾ ਸੀ ਵੀ ਇਹ ਤਾਂ ਅਣਪਛਾਤੇ ਸੀ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੇ ਆਪਣੇ ਤੌਰ ਤੇ ਦੇਖਿਆ?
ਨਹੀਂ, ਦੇਖੋ ਉਹਦਾ ਕਾਰਨ ਹੀ ਹੈ ਨਾ ਜੀ, ਜੇ ਕੁਛ ਇਹ ਕੀਤਾ ਤਾਂ ਇਹਨੇ ਵਾਪਰ ਵੀ ਰਿਹਾ। ਦੇਖੋ ਮੇਰੀ ਗੱਲ ਸੁਣੋ, ਜਿਹੜਾ ਉੱਪਰਲਾ ਨਾ ਜਦੋਂ ਤੁਹਾਨੂੰ ਤਾਕਤ ਦਿੰਦਾ ਹੈ, ਪੈਸਾ ਦਿੰਦਾ ਹੈ, ਸ਼ੋਹਰਤ ਦਿੰਦਾ ਹੈ, ਉਹ ਛੱਪੜ ਪਾੜ ਕੇ ਦਿੰਦਾ ਹੈ। ਲੇਕਿਨ ਜਦੋਂ ਦਾ ਕੁਹਾੜਾ ਚੱਲਦਾ ਨਾ, ਉਹ ਇੰਨਾ ਕੁਹਾੜਾ ਡੇਂਜਰਸ ਹੁੰਦਾ ਹੈ, ਜਿਹੜਾ ਸਾਨੂੰ ਕਈ ਵਾਰ ਦਿਖਦਾ ਨਹੀਂ ਤੇ ਉਦੋਂ ਹੀ ਪਤਾ ਲੱਗਦਾ ਜਦੋਂ ਸਾਰਾ ਕੁਛ ਡਾਵਾਂ ਡੋਲ।
ਤੁਸੀਂ ਕਿਹਾ ਵੀ ਅਕਾਲੀ ਦਲ ਦਾ ਰਹਿਣਾ ਵੀ ਬੜਾ ਜ਼ਰੂਰੀ ਆ। ਲੱਗਦਾ ਵੀ ਜਿਸ ਤਰ੍ਹਾਂ ਕਾਬਜ, ਜਿਵੇਂ ਇੱਕ ਪਰਿਵਾਰਵਾਦ ਦੀ ਗੱਲ ਕੀਤੀ ਜਾਂਦੀ ਆ ਵੀ ਪਰਿਵਾਰਵਾਦ ਕਾਬਜ ਆ, ਉਹਦੇ ਤੋਂ ਬਾਹਰ ਰਹਿ ਕੇ ਅਕਾਲੀ ਦਲ ਉੱਭਰ ਸਕਦਾ ਕਿ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਚੱਲਦੀ ਇਸ ਤਰੀਕੇ ਨਾਲ?
ਮੈਨੂੰ ਤਾਂ ਦੱਸੋ, ਆ ਖਡੂਰ ਸਾਹਿਬ ਤੇ ਆ ਫਰੀਦਕੋਟ ਕੀ ਸੀ ਇਹਨਾਂ ਕੋਲ? ਕਿਸੇ ਨੂੰ ਪਤਾ ਸੀਗਾ ਵੀ ਆਹ ਲੋਕ ਐਮਪੀ ਬਣ ਜਾਣਗੇ ਤੇ ਬਣ ਗਏ ਪੰਜਾਬ ਤੋਂ ਸਭ ਤੋਂ ਸਿਖਰ ਤੇ ਵੋਟਾਂ ਲੈ ਕੇ। ਜਿਹੜਾ ਨਾ ਜੀ, ਇਹ ਜਿਹੜਾ ਪੰਜਾਬ ਹੈ, ਪੰਜਾਬ ਦੁਨੀਆ ਦੇ ਨਕਸ਼ੇ ਤੇ ਇੱਕ ਅਨੋਖਾ ਪਲੇਸ ਹੈ, ਜਿਹਦੇ ਤੇ ਸੰਤਾਂ, ਮਹਾਂਪੁਰਸ਼ਾਂ, ਗੁਰੂਆਂ, ਪੀਰਾਂ, ਫਕੀਰਾਂ, ਸ਼ਹੀਦਾਂ, ਮਰਜੀਵੜਿਆਂ ਦੀ ਜਾਂ ਜਿਹੜੇ ਯੋਧਿਆਂ ਦੀ ਇਹਦੇ ਬਲੈਸ ਹੈ। ਇਹਦਾ ਪਤਾ ਹੀ ਨਹੀਂ ਕਿਹੜੇ ਸਮੇਂ ਕਿਹਨੇ ਕਿਹਦੇ ਤੇ ਬਲੈਸ ਹੋ ਜਾਣੀ ਹੈ। ਹੁਣ ਦੱਸੋ, ਮੈਂ ਤੁਹਾਨੂੰ ਛੋਟੀਆਂ ਇੱਕ ਦੋ ਗੱਲਾਂ ਕਰਕੇ ਮੈਂ ਤੁਹਾਨੂੰ ਦੱਸੂਗਾ ਵੀ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਜਿਹੜਾ ਸੀ, ਮਾਤਾ ਸੁੰਦਰੀ ਕੋਲ ਰਹਿੰਦਾ ਸੀ, ਲੇਕਿਨ ਉਹ ਦਿੱਲੀ 'ਚ ਰਹਿਣ ਕਰਕੇ ਉਹ ਪਾਤਸ਼ਾਹ ਨੂੰ ਪਾਤਸ਼ਾਹ ਕਹਿੰਦਾ ਸੀਗਾ। ਤੇ ਜਦੋਂ ਉੱਥੇ ਆਇਆ ਪੰਜਾਬ 'ਚ ਤਾਂ ਨਵਾਬ ਕਪੂਰ ਸਿੰਘ ਹੋਰਾਂ ਕੋਲ ਆ ਗਿਆ। ਨਵਾਬ ਕਪੂਰ ਸਿੰਘ ਹੋਰਾਂ ਨੂੰ ਸੇਵਾ ਲਾਤੀ ਵੀ ਤੂੰ ਆਹ ਵੀ ਜਿਹੜੇ ਘੋੜਿਆਂ ਦੇ ਦਾਣੇ ਦੀ ਸੇਵਾ ਤੁਸੀਂ ਕਰਨੀ ਹੈ। ਉਹ ਜੋ ਕਿਹਾ ਕਰਦੇ, ਇੱਕ ਦਿਨ ਨਵਾਬ ਸਾਹਿਬ ਕੋਲ ਚਲਾ ਗਿਆ ਤੇ ਪਹਿਲਾਂ ਮਾਤਾ ਜੀ ਕੋਲ ਗਿਆ ਸੀ ਉਦੋਂ, ਤੇ ਫਿਰ ਨਵਾਬ ਸਾਹਿਬ ਕੋਲ ਗਿਆ ਵੀ ਪਹਿਲਾਂ ਮਾਤਾ ਜੀ ਨੂੰ ਵੀ ਕਿਹਾ ਸੀਗਾ ਵੀ ਐਂ ਕਰਕੇ ਵੀ ਸਿੰਘ ਬਣਨਾ ਪਾਤਸ਼ਾਹ ਪਾਤਸ਼ਾਹ ਕਰਕੇ ਛੇੜਦੇ ਆ, ਤੇ ਆਹੀ ਗੱਲ ਉਹਨੇ ਨਵਾਬ ਕਪੂਰ ਸਿੰਘ ਨੂੰ ਕਹੀ। ਫਿਰ ਮਾਤਾ ਨੇ ਵੀ ਇਹ ਗੱਲ ਕਹੀ ਤੇ ਕਪੂਰ ਸਿੰਘ ਨੇ ਵੀ ਉਹ ਗੱਲ ਕਹੀ ਵੀ ਇਹ ਪਾਤਸ਼ਾਹ ਇਹ ਪੰਥ ਹੈ, ਪਤਾ ਨਹੀਂ ਕਿਹੜੇ ਸਮੇਂ ਤੈਨੂੰ ਪਾਤਸ਼ਾਹ ਬਣਾ ਦੇ। ਤੇ ਇੱਕ ਜੱਸਾ ਸਿੰਘ ਆਹਲੂਵਾਲੀਆ ਹੀ ਹੈ ਜਿਹੜਾ ਸੁਲਤਾਨ ਕੌਮ ਬਣਿਆ, ਜਿਹਨੂੰ ਦਿੱਲੀ ਦੇ ਤਖਤ ਅਤੇ ਲਾਹੌਰ ਦੇ ਤਖਤ ਤੇ ਬਹਿਣ ਦਾ ਸੁਭਾਗ ਪ੍ਰਾਪਤ ਹੋਇਆ। ਇਹ ਪਾਤਸ਼ਾਹ ਕੋਈ ਪਤਾ ਨਹੀਂ ਹੈ। ਤੇ ਕਦੇ ਕਿਸੇ ਨੇ ਸੋਚਿਆ ਸੀ ਵੀ ਕਪੂਰ ਸਿੰਘ ਇੱਕ ਪੱਖਾ ਝੱਲਦਾ ਝੱਲਦਾ ਵੀ ਨਵਾਬ ਕਪੂਰ ਸਿੰਘ ਬਣ ਜਾਊਗਾ? ਇਹ ਪੰਥ ਹੈ, ਇਸ ਕਰਕੇ ਬਹੁਤਾ ਘਬਰਾਉਣ ਦੀ ਲੋੜ ਨਹੀਂ। ਤੇ ਯੋਧੇ ਆਪਣੇ ਆਪ ਹੀ ਉੱਠ ਖੜ੍ਹਦੇ ਆ ਤੇ ਜਿਹਨੇ ਆ ਕੇ ਸੰਭਾਲ ਲੈਣਾ ਗਾ, ਸਾਰਾ ਸੰਭਾਲ ਕੇ ਤੋਰ ਲੈਣਾ।
ਸੋ ਇਹ ਸਨ ਹਰਵਿੰਦਰ ਸਿੰਘ ਖਾਲਸਾ ਜੀ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਲਗਾਤਾਰ ਚਰਚਾਵਾਂ ਚੱਲ ਰਹੀਆਂ, ਉਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਵੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜਾਂ ਕੀ ਅਕਾਲ ਤਖਤ ਵੱਲੋਂ ਫੈਸਲਾ ਲਿਆ ਜਾਂਦਾ, ਇਹ ਤਾਂ ਆਉਣ ਵਾਲੇ ਦਿਨਾਂ 'ਚ ਦੇਖਣਾ ਹੋਊਗਾ। ਪਰ ਉਹਨਾਂ ਨੇ ਕਿਹਾ ਕਿ ਜਿਹੜਾ ਅਕਾਲੀ ਦਲ ਆ ਉਹਦਾ ਜਿੰਦਾ ਰਹਿਣਾ ਵੀ ਬਹੁਤ ਜ਼ਰੂਰੀ ਆ, ਭਾਵੇਂ ਕਿ ਇੱਕ ਪਰਿਵਾਰਵਾਦ ਦੇ ਕਬਜ਼ੇ ਦੀ ਗੱਲ ਕਰ ਰਹੀ ਹੈ। ਲਗਾਤਾਰ ਅਕਾਲੀ ਦਲ ਵਿੱਚੋਂ ਜਿਹੜੇ ਉਹਨਾਂ ਦੇ ਸਾਥੀ ਆ ਸੁਖਬੀਰ ਸਿੰਘ ਬਾਦਲ ਦੇ, ਉਹ ਛੱਡ ਕੇ ਜਾ ਰਹੇ ਆ ਤੇ ਇਸ ਨੂੰ ਲੈ ਕੇ ਵੀ ਵੱਖ-ਵੱਖ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਪਰ ਜੋ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਸ ਨੂੰ ਆਉਣ ਵਾਲੇ ਸਮੇਂ ਵਿੱਚ ਕੀ ਸਜ਼ਾ ਦਿੱਤੀ ਹੈ ਉਹ ਦੇਖਣਾ ਹੋਊਗਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।